ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੀ ਤੁਹਾਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਜੇ ਤੁਸੀਂ ਚੈਨਲ ਤੇ ਨਵੇਂ ਆ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ ਜੀ। ਅੱਜ ਅਸੀਂ ਤੁਹਾਡੇ ਵਾਸਤੇ ਬਹੁਤ ਹੀ ਪਿਆਰਾ ਤੋਹਫਾ ਲੈ ਕੇ ਆਏ ਹਾਂ। ਸਾਰੇ ਸੂਟ ਸੇਲ 'ਚ ਕੱਢਣੇ ਆ ਜੀ, ਬਹੁਤ ਪਿਆਰੇ ਸੂਟ ਹੈ ਜੀ। ਪਹਿਲੇ ਸੂਟ ਚੈੱਕ ਕਰੋ ਜੀ, ਬਸਕੋਸ organza ਦਾ ਸੂਟ ਮਿਲੂਗਾ ਜੀ ਤੁਹਾਨੂੰ। ਬਾਂਦਨੀ ਪ੍ਰਿੰਟ ਹੈ ਜੀ, ਬਾਂਦਨੀ ਪ੍ਰਿੰਟ, ਬਾਂਦਨੀ ਪ੍ਰਿੰਟ ਹੈ ਜੀ, ਬਸਕੋਸ organza ਦਾ ਸੂਟ ਹੈ ਜੀ। ਦੋ ਸੂਟ ਤੁਸੀਂ ਬੁੱਕ ਕਰ ਸਕਦੇ ਆ ਜੀ, ਦੋ ਸੂਟ ਇਕੱਠੇ ਬੁੱਕ ਕਰ ਸਕਦੇ ਆ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਅੱਠ ਸੌ ਦੇ ਦੋ ਸੂਟ। ਕਲੀਅਰ ਸੁਣੋ ਜੀ, ਸੁਣ ਕੇ ਤੁਹਾਨੂੰ ਯਕੀਨ ਨਹੀਂ ਹੋਣਾ ਜੀ। ਅੱਠ ਸੌ ਦੇ ਦੋ ਸੂਟ ਅੱਜ ਦੀ ਡੇਟ ਵਾਸਤੇ ਆ ਜੀ, ਸਿਰਫ ਓਨਲੀ ਅੱਜ ਬੁਕਿੰਗ ਕਰਾਉਂਗੇ ਉਹਨਾਂ ਨੂੰ ਅੱਠ ਸੌ ਦੇ ਦੋ ਸੂਟ ਮਿਲਣਗੇ ਜੀ, ਅੱਠ ਸੌ ਦੇ ਦੋ ਸੂਟ। ਉਸ ਤੋਂ ਬਾਅਦ ਇਹ ਹੋਊਗਾ ਜੇ ਸਟਾਕ ਬਚਿਆ ਤਾਂ ਸੂਟ ਮਿਲਣਗੇ, ਲੇਕਿਨ ਅੱਜ ਜਿਨ੍ਹਾਂ ਦੀ ਬੁਕਿੰਗ ਹੋਊਗੀ ਉਹਨਾਂ ਨੂੰ ਸਟਾਕ ਪੱਕਾ ਮਿਲੂਗਾ ਜੀ। ਅਸੀਂ ਅੱਜ ਵਾਸਤੇ ਹੀ ਸੇਲ ਲਾਈ ਹੈ ਜੀ, ਅੱਠ ਸੌ ਦੇ ਦੋ ਸੂਟ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ। ਅੱਗੇ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਤੁਸੀਂ ਇਹਨੂੰ ਸੂਟ ਨੂੰ ਕਿਵੇਂ ਰੈਡੀ ਕਰ ਸਕਦੇ ਆ। ਇਹ ਸੂਟ ਤੁਸੀਂ ਕਿਸੇ ਪਾਰਟੀ ਤੇ ਪਾਉਂਗੇ ਨਾ, ਤੁਹਾਨੂੰ ਸੂਟ ਇਹ ਤਿੰਨ ਹਜ਼ਾਰ ਪੈਂਤੀ ਸੌ ਤੇ ਘੱਟ ਨਹੀਂ ਲੱਗਣਾ ਜੀ। ਕੋਈ ਵੀ ਤੁਹਾਨੂੰ ਇਹ ਨਹੀਂ ਕਹਿ ਸਕਦਾ ਇਹ ਤੁਸੀਂ ਐਦਾਂ ਅੱਠ ਸੌ ਦੇ ਦੋ ਸੂਟ ਲੱਤੇ ਆ ਜੀ, ਕਿਉਂਕਿ ਦੇਖੋ ਜੀ ਅਸੀਂ ਇਹ ਸੂਟ ਐਦਾਂ ਸਟਿਚ ਕਰਕੇ ਸੇਲ ਕਰਨੇ ਆ ਜੀ। ਤੁਹਾਨੂੰ ਆਈਡੀਆ ਦੇਤਾ, ਚੈੱਕ ਕਰੋ ਜੀ ਆਈਡੀਆ, ਆਈਡੀਆ ਕਿਵੇਂ ਦਾ ਲੱਗਿਆ ਜੀ। ਗਲੇ ਤੇ ਪੈਚ ਲਗਾਇਆ ਹੋਇਆ ਜੀ, ਸਿਰਫ ਲੈਸ ਦੀ ਫਿਨਿਸ਼ਿੰਗ ਦਿੱਤੀ ਵੀ ਹੈ ਜੀ। ਪਲੇਨ ਨਾਲ ਅਸੀਂ ਬਾਟਮ ਮੈਚ ਕਰਕੇ ਇਹ ਸੂਟ ਤਿੰਨ ਹਜ਼ਾਰ ਪੈਂਤੀ ਸੌ ਦੇ ਸੂਟ ਨੂੰ ਮਾਤ ਕਰਦਾ ਹੈ ਜੀ। ਜਲਦੀ ਤੋਂ ਜਲਦੀ ਬੁਕਿੰਗ ਕਰਾਓ, ਕੋਈ ਕਸ ਮੇਰੀ ਭੈਣ ਰਹਿ ਨਾ ਜਾਵੇ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਸੂਟ ਮਿਲਣਗੇ ਤੁਹਾਨੂੰ, ਬਹੁਤ ਪਿਆਰੇ ਸੂਟ ਮਿਲੂਗਾ ਜੀ ਤੁਹਾਨੂੰ। ਅਪਾੜਾ ਸਿਲਕ, ਅਪਾੜਾ ਸਿਲਕ ਸੂਟ ਹੋਊਗਾ ਜੀ। ਅਪਾੜਾ ਸਿਲਕ ਦਾ ਤੁਹਾਨੂੰ ਸੂਟ ਮਿਲੂਗਾ, ਅੱਠ ਸੌ ਪਚਵੰਜਾ ਦੇ ਸੂਟ ਮਿਲੂਗਾ ਜੀ। ਅੱਠ ਸੌ ਪਚਵੰਜਾ ਦਾ ਤੁਹਾਨੂੰ ਸੂਟ ਮਿਲਣਗੇ ਦੋ ਜੀ, ਅੱਠ ਸੌ ਪਚਵੰਜਾ ਦੇ ਤੁਹਾਨੂੰ ਦੋ ਸੂਟ ਮਿਲਣਗੇ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ, ਅੱਠ ਸੌ ਪਚਵੰਜਾ ਦਾ ਦੋ ਸੂਟ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ, ਅੱਠ ਸੌ ਪਚਵੰਜਾ ਦੇ ਦੋ ਸੂਟ। ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ ਜੀ, ਕੋਈ ਮੇਰੀ ਭੈਣ ਰਹਿ ਨਾ ਜਾਵੇ ਜੀ। ਅੱਠ ਸੌ ਪਚਵੰਜਾ ਦੇ ਦੋ ਸੂਟ ਜੀ, ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ, ਕੋਈ ਵੀ ਮੇਰੀ ਭੈਣ ਰਹਿ ਨਾ ਜਾਵੇ ਜੀ। ਅੱਠ ਸੌ ਪਚਵੰਜਾ ਦੇ ਦੋ ਸੂਟ, ਪੰਜ ਮੀਟਰ ਦੀ ਤੁਹਾਨੂੰ ਕੱਟ ਮਿਲੂਗੀ। ਬੜਾ ਪਨਾ ਹੋਊਗਾ ਜੀ ਤਾਂ ਦੋ ਮੀਟਰ, ਸੌਰੀ, ਸਾਢੇ ਤਿੰਨ ਮੀਟਰ ਦੀ ਕੱਟ ਹੈ ਜੀ। ਅੱਠ ਸੌ ਪਚਵੰਜਾ ਦੇ ਦੋ ਸੂਟ ਹੈ ਜੀ। ਬਹੁਤ ਹੀ ਪਿਆਰੀ ਪਿਓਰ ਅਪਾੜਾ ਸਿਲਕ ਤੁਹਾਨੂੰ ਕੱਪੜਾ ਹੈ ਜੀ, ਪਿਓਰ ਅਪਾੜਾ ਸਿਲਕ। ਸਿਲਕ ਦਾ ਸੇਲ ਦਾ ਮਤਲਬ ਇਹ ਨਹੀਂ ਹੁੰਦਾ ਜੀ ਇਹ ਕੱਪੜੇ ਖਰਾਬ ਹੈ ਜੀ। ਜਿਹੜੀਆਂ ਭੈਣਾਂ ਦੇ ਪਹਿਲਾਂ ਮੇਰੇ ਕੋਲ ਸੇਲ ਦੀ ਬੁਕਿੰਗ ਹੋਈ ਤੀ, ਉਹਨਾਂ ਨੂੰ ਸੂਟ ਬਹੁਤ ਹੀ ਵਧੀਆ ਮਿਲੇ ਆ ਜੀ, ਉਹਨਾਂ ਦਾ ਰਿਸਪੌਂਸ ਬਹੁਤ ਵਧੀਆ ਰਿਹਾ। ਉਹਨਾਂ ਨੂੰ ਖੁਦ ਖੁਦ ਨੇ ਥੱਲੇ ਕਮੈਂਟ ਵੀ ਕਰਿਆ, ਤੁਸੀਂ ਕਮੈਂਟ ਰੀਡ ਵੀ ਕਰ ਸਕਦੇ ਆ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਹੁੰਦੇ ਆ ਜੀ। ਜਿਵੇਂ ਸਿੰਗਲ ਪੀਸ ਰਹਿ ਗਿਆ, ਚਾਰ ਪੀਸ ਰਹਿ ਗਏ, ਅਸੀਂ ਉਹ ਸੂਟ ਸੇਲ ਵਿੱਚ ਕੱਢ ਦਿੰਦੇ ਹਾਂ ਜੀ। ਅੱਜ ਸੇਲ ਲਾਈ ਹੈ ਜੀ ਬਹੁਤ ਹੀ ਜ਼ਿਆਦਾ ਵਧੀਆ ਸੂਟਾਂ ਦੀ, ਅੱਠ ਸੌ ਪਚਵੰਜਾ ਦੇ ਦੋ ਸੂਟ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ, ਕੋਈ ਮੇਰੀ ਭੈਣ ਰਹਿ ਨਾ ਜਾਵੇ ਜੀ। ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ ਜੀ। ਇਹ ਸੂਟ ਤੇ ਤੁਸੀਂ ਵਰਕ ਕਰਵਾ ਸਕਦੇ ਆ, ਕੱਟ ਵਰਕ ਕਰਵਾ ਸਕਦੇ ਆ, ਲੈਸ ਲਾ ਕੇ ਫਿਨਿਸ਼ ਕਰ ਸਕਦੇ ਆ, ਲਹਿੰਗਾ ਬਣਵਾ ਸਕਦੇ ਆ, ਚੋਲੀ ਬਣਾ ਸਕਦੇ ਆ, ਜੋ ਮਰਜ਼ੀ ਬਣਾਓ ਜੀ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ। ਇਹ ਤੁਹਾਨੂੰ ਬੜੇ ਪਨੇ ਦਾ ਸੂਟ ਮਿਲੂਗਾ ਜੀ, ਬਹੁਤ ਹੀ ਪਿਆਰਾ ਜੋਰਜੱਟ ਦਾ ਸੂਟ ਹੈ ਜੀ, ਜੋਰਜੱਟ ਦਾ ਹੀ ਨਾਲ ਦੁਪੱਟਾ ਹੈ ਜੀ। ਇਹ ਸੂਟ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ ਜੀ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ ਦੇ ਤੁਹਾਨੂੰ ਦੋ ਸੂਟ ਮਿਲਣਗੇ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਅੱਠ ਸੌ ਨੜਿਨਵੇਂ ਦੇ ਦੋ ਸੂਟ, ਅੱਠ ਸੌ ਨੜਿਨਵੇਂ ਦੇ ਦੋ ਸੂਟ। ਜਿਹੜਾ ਮਰਜ਼ੀ ਸੂਟ ਜੋਰਜੱਟ ਦੇ ਸੂਟਾਂ ਚੋਂ ਸਿਲੈਕਟ ਕਰੋ, ਵਿਦ ਦੁਪੱਟਾ, ਅੱਠ ਸੌ ਨੜਿਨਵੇਂ ਦੇ ਦੋ ਸੂਟ। ਇਹਨੂੰ ਤੁਸੀਂ ਲਾਈਨਿੰਗ ਲਾ ਕੇ ਸੂਟ ਸਟੈਚ ਸਟਿਚ ਕਰਿਓ, ਸੂਟ ਦੀ ਲੁੱਕ ਦੇਖਿਓ ਕਿੰਨੀ ਪਿਆਰੀ ਆਉਣੀ ਆ। ਜੋਰਜੱਟ ਦਾ ਹੀ ਤੁਹਾਨੂੰ ਦੁਪੱਟਾ ਮਿਲੂਗਾ, ਜੋਰਜੱਟ ਦਾ ਹੀ ਤੁਹਾਨੂੰ ਸੂਟ ਮਿਲੂਗਾ। ਪ੍ਰਿੰਟਿੰਗ ਚੈੱਕ ਕਰੀ ਜਾਓ ਜੀ। ਅੱਠ ਸੌ ਨੜਿਨਵੇਂ ਦੇ ਦੋ ਸੂਟ, ਅੱਠ ਸੌ ਨੜਿਨਵੇਂ ਦੇ ਦੋ ਸੂਟ ਹੈ ਜੀ ਜੋਰਜੱਟ ਦੇ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਦੁਪੱਟੇ ਤੇ ਤੁਹਾਨੂੰ ਵਰਕ ਮਿਲੂਗਾ ਜੀ, ਬਹੁਤ ਹੀ ਪਿਆਰਾ, ਬਹੁਤ ਪਿਆਰੀ ਸੌਫਟ ਜੋਰਜੱਟ ਹੈ। ਇਹ ਨਹੀਂ ਹੈ ਜੀ ਜੋਰਜੱਟ ਵਧੀਆ ਨਹੀਂ ਹੈਗੀ ਜੀ, ਬਹੁਤ ਪਿਆਰੀ ਜੋਰਜੱਟ ਹੈ। ਅਸੀਂ ਹਰ ਫੈਸਟੀਵਲ ਤੇ ਕੋਈ ਨਾ ਕੋਈ ਸੇਲ ਲਾਉਂਦੇ ਹਾਂ ਜੀ। ਅੱਜ ਅਸੀਂ ਸੇਲ ਲਾਈ ਆ ਜਿਹੜੀ, ਉਹ ਸੂਟ ਤਾਂ ਦੇਖ ਕੇ ਤੁਸੀਂ ਹੈਰਾਨ ਰਹਿ ਜਾਓਗੇ ਜੀ। ਅੱਠ ਸੌ ਨੜਿਨਵੇਂ ਦੇ ਦੋ ਸੂਟ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਫੈਬਰਿਕ ਹੈ ਜੀ, ਜਿਹੜਾ ਅੱਜ ਕੱਲ੍ਹ ਬਹੁਤ ਹੀ ਵਧੀਆ ਫੈਬਰਿਕ ਚੱਲ ਰਿਹਾ ਜੀ। ਫੈਬਰਿਕ ਮਿਕਸ ਹੋਊਗਾ ਜੀ, ਕੋਈ ਫੈਬਰਿਕ ਇੱਕ ਨਹੀਂ ਹੋਊਗਾ। crush ਵੀ ਹੋ ਸਕਦਾ, ਗੋਲਡ crush ਵੀ ਹੋ ਸਕਦਾ, organza ਵੀ ਹੋ ਸਕਦਾ, shimmer ਵੀ ਹੋ ਸਕਦਾ, shimmer ਵੀ ਹੋ ਸਕਦਾ। ਦੋ ਸੂਟ ਸਿਲੈਕਟ ਕਰਨੇ ਆ ਕਸਟਮਰ ਨੇ, ਪੂਰੇ ਦੋ ਸੂਟ, ਇੱਕ ਸੂਟ ਨਹੀਂ ਮਿਲਣਾ ਜੀ, ਦੋ ਸੂਟ ਤੁਸੀਂ ਸਿਲੈਕਟ ਕਰ ਸਕਦੇ ਆ ਜੀ ਨੌ ਸੌ ਨੜਿਨਵੇਂ ਦੇ। ਨੌ ਸੌ ਨੜਿਨਵੇਂ ਦੇ ਦੋ ਸੂਟ ਸਿਲੈਕਟ ਕਰੋ, ਜਲਦੀ ਤੋਂ ਜਲਦੀ ਆਰਡਰ ਡਨ ਕਰਨਾ ਜੀ, ਇਹ ਨਹੀਂ ਹੈ ਸੋਚਣਾ ਜੀ, ਕਲਰ ਬਹੁਤ ਹੈ ਜੀ। ਦੇਖੋ ਜੀ, ਨੌ ਸੌ ਨੜਿਨਵੇਂ 'ਚ ਤੁਹਾਨੂੰ ਦੋ ਸੂਟ ਮਿਲ ਰਹੇ ਆ ਜੀ। ਇਹ ਤੇ ਜੇ ਤੁਸੀਂ ਇਹ crush ਕਾਟਨ organza ਦਾ ਸੂਟ ਮਾਰਕੀਟ 'ਚੋਂ ਲੈਣ ਜਾਂਦੇ ਆ ਜੀ, ਢਾਈ ਤਿੰਨ ਸੌ ਰੁਪਏ ਮੀਟਰ ਮਿਲਦਾ। crush ਦਾ ਵੀ ਸੂਟ ਲੈਂਦੇ ਆ ਜੀ, ਉਹ ਵੀ ਤਿੰਨ ਸੌ ਚਾਰ ਸੌ 'ਤੇ ਸਟਾਰਟਿੰਗ ਹੈ ਜੀ। shimmer ਦਾ ਸੂਟ ਲੈਂਦੇ ਆ ਜੀ, ਚਾਰ ਸੌ 'ਤੇ ਸਟਾਰਟਿੰਗ ਹੈ ਜੀ। ਅੱਜ ਦੇ ਡੇਟ ਵਾਸਤੇ ਜੀ ਥਾਨਾਂ 'ਚੋਂ ਜਿਵੇਂ ਸਾਡੇ ਕੋਲ ਸਿੰਗਲ ਸਿੰਗਲ ਪੀਸ ਬਚ ਜਾਂਦਾ ਜੀ, ਉਹਦੀ ਬੁਕਿੰਗ ਹੈ ਜੀ ਇਹ, ਉਹਦੇ ਵਾਸਤੇ ਜਲਦੀ ਤੋਂ ਜਲਦੀ ਬੁਕਿੰਗ ਕਰਿਓ। ਅੱਜ ਵਾਸਤੇ ਬਹੁਤ ਹੀ ਸਪੈਸ਼ਲ ਸੇਲ ਲਾਈ ਹੈ ਜੀ, ਨੌ ਸੌ ਨੜਿਨਵੇਂ ਰੁਪਏ ਦੇ ਦੋ ਸੂਟ, ਨੌ ਸੌ ਨੜਿਨਵੇਂ ਰੁਪਏ ਦੇ ਦੋ ਸੂਟ। ਹਾਂਜੀ, ਤੁਸੀਂ ਬਿਲਕੁਲ ਸਹੀ ਸੁਣਿਆ ਜੀ, ਨੌ ਸੌ ਨੜਿਨਵੇਂ ਰੁਪਏ ਦੇ ਦੋ ਸੂਟ, ਪੰਜ ਮੀਟਰ ਸੂਟ ਦੀ ਕੱਟ ਮਿਲੂਗੀ। ਬੜੇ ਪਨੇ ਦਾ ਸੂਟ ਹੋਊਗਾ ਤਾਂ ਸਾਢੇ ਤਿੰਨ ਮੀਟਰ। ਕੋਈ ਮੇਰੀ ਭੈਣ ਰਹਿ ਨਾ ਜਾਵੇ। ਇਹਦੇ 'ਤੇ ਤੁਸੀਂ ਵਰਕ ਕਰਵਾ ਸਕਦੇ ਆ, ਲੈਸ ਲਾ ਕੇ ਫਿਨਿਸ਼ਿੰਗ ਦੇ ਸਕਦੇ ਆ, ਜਾਂ ਇਹਦੇ ਨਾਲ ਦੁਪੱਟਾ ਔਰਗੈਂਜਾ ਪਾਰਟੀ ਵੇਅਰ ਦੁਪੱਟਾ ਲੈ ਲਓ, ਬਨਾਰਸੀ ਦੁਪੱਟਾ ਲੈ ਲਓ। ਸੂਟ ਨੂੰ ਤੁਹਾਨੂੰ ਕੁਛ ਕਰਾਉਣ ਦੀ ਲੋੜ ਨਹੀਂ ਪਊਗੀ ਜੀ। ਬਹੁਤ ਵਧੀਆ ਕੱਪੜਾ ਹੈ ਜੀ, ਬਹੁਤ ਹੀ ਵਧੀਆ ਸੂਟ ਹੈ ਜੀ। ਵਰਕ ਤੁਸੀਂ ਸਾਤੋਂ ਵੀ ਕਰਵਾ ਸਕਦੇ ਆ, machine work, hand work, thread work, ਜੋ ਵੀ ਤੁਸੀਂ ਵਰਕ ਕਰਾਉਣਾ ਸਾਤੋਂ ਕਰਵਾ ਸਕਦੇ ਆ। ਜੇ ਤੁਸੀਂ ਸਾਡੇ 'ਤੇ ਛੱਡੂਗੇ ਜੀ ਇਹ ਸੂਟ ਨੂੰ, ਜਿਵੇਂ ਮਰਜ਼ੀ ਤੁਸੀਂ ਓਕੇ ਕਰਕੇ ਭੇਜੋ, ਸਾਨੂੰ ਇੰਨਾ ਕੁ ਆਈਡੀਆ ਦੇ ਦਿਓ ਵੀ ਅਸੀਂ ਇੰਨੇ ਕੁ ਪੈਸੇ ਲਾਉਣੇ ਆ, ਅਸੀਂ ਖੁਦ ਵੀ ਤੁਹਾਨੂੰ ਸੂਟ ਰੈਡੀ ਕਰਕੇ ਭੇਜ ਦੂੰਗੇ ਜੀ। Thank you so much. Video ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।